ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਬਲੌਗ ਜਿਹੜਾ ਬਲੌਗ ਆ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਤੇ ਟਾਈਮ ਦੁਪਹਿਰ ਦਾ ਹੋ ਗਿਆ ਤੇ ਬਾਕੀ ਸਾਰੇ ਕੰਮ ਫਿਨਿਸ਼ ਹੋ ਗਏ ਆਪਣੇ, ਤੇ ਬਸ ਇੱਕ ਗੇੜਾ ਕੱਪੜਿਆਂ ਦਾ ਧੋਣੋਂ ਰਹਿ ਗਿਆ ਤੇ ਬਾਕੀ ਮਸ਼ੀਨ ਚੋਂ ਕੱਢਣੋਂ ਰਹਿੰਦੇ ਆ ਤੇ ਉਹ ਆਪਾਂ ਕੱਢਦੇ ਆ। ਤੇ ਹੋਰ ਸੁਣਾਓ, ਸਭ ਤੋਂ ਪਹਿਲਾਂ ਤੁਸੀਂ ਆਪਣਾ ਹਾਲ ਚਾਲ ਦੱਸੋ, ਕੀ ਹਾਲ ਚਾਲ ਆ ਤੁਹਾਡਾ? ਠੀਕ ਠਾਕ ਹੋ ਤੁਸੀਂ ਸਾਰੇ ਜਣੇ? ਤੇ thank you so ਮੱਚ ਸਾਰਿਆਂ ਦਾ ਜਿਨ੍ਹਾਂ ਜਿਨ੍ਹਾਂ ਨੇ ਮੇਰੇ ਕਮੈਂਟਸ ਸੁਣੇ ਜਿਹੜੇ ਮੈਂ ਰੀਡ ਕਰੇ ਸੀ, ਤੇ ਉਹਨਾਂ ਦਾ ਬਹੁਤ ਬਹੁਤ thanks. ਜਿਨ੍ਹਾਂ ਨੇ ਨਵੇਂ ਕਮੈਂਟਸ ਕਰੇ ਉਹਨਾਂ ਦਾ ਵੀ thanks. ਤੇ ਇੱਦਾਂ ਹੀ ਤੁਸੀਂ ਆਪਣੇ ਪਿਆਰੇ ਪਿਆਰੇ ਕਮੈਂਟਸ ਕਰਿਆ ਕਰੋ, ਹਨਾ, ਵਧੀਆ ਲੱਗਦਾ ਆ ਤੇ ਇੱਕ ਮੋਟੀਵੇਸ਼ਨ ਮਿਲਦਾ ਆ ਆਪਾਂ ਨੂੰ ਵੀਡੀਓ ਬਣਾਉਣ ਲਈ। ਠੀਕ ਆ ਜੀ। ਤੇ ਐਂਡ ਤੇ ਆਪਾਂ ਅੱਜ ਫੇਰ ਤੁਹਾਡੇ ਸਾਰੇ ਕਮੈਂਟਸ ਜਿਹੜੇ ਰੀਡ ਕਰਾਂਗੇ, ਪੜਾਂਗੇ, ਹਨਾ, ਤੁਹਾਨੂੰ ਦੱਸਾਂਗੇ ਸਾਰਿਆਂ ਦੇ ਨਾਂ ਵੀ ਕਿਹਨੇ ਕਿਹਨੇ ਆਪਾਂ ਨੂੰ ਕਮੈਂਟਸ ਕੀਤਾ ਹੈ। ਠੀਕ ਆ ਜੀ। ਤੇ ਬਹੁਤ ਬਹੁਤ thanks, ਜੁੜੇ ਰਹੋ ਹੁਣ ਵਲੌਗ ਦੇ ਨਾਲ ਐਂਡ ਤੱਕ। ਦੇਖਦੇ ਹਾਂ ਅੱਜ ਕੀ ਕੀ ਸ਼ੇਅਰ ਹੁੰਦਾ ਆ ਤੁਹਾਡੇ ਨਾਲ। ਤੇ ਅੱਜ ਦੁਪਹਿਰ ਦੇ ਵਿੱਚ ਜੁਝਾਰ ਕਹਿ ਕੇ ਗਿਆ ਸੀ ਵੀ ਮੇਰੇ ਆਉਣ ਆਉਣ ਦੇ ਵਕਤ ਨਾ, ਵੀ ਜਦੋਂ ਮੈਂ ਆਉਣਾ ਆ ਤਾਂ ਮੇਰੇ ਲਈ ਚੌਲ ਬਣਾ ਕੇ ਰੱਖਿਓ। ਤੇ ਸਵੇਰੇ ਮੈਂ ਬਣਾਏ ਸੀਗੇ ਦਾਲ ਵਾਲੇ ਪਰੌਠੇ ਬਣਾਏ ਸੀ ਬੱਚਿਆਂ ਲਈ ਤੇ ਆਪਣੇ ਲਈ ਬਣਾਈਆਂ ਸੀ ਰੋਟੀਆਂ ਦਾਲ ਵਾਲੀਆਂ। ਉਹਨਾਂ ਨੂੰ ਘੀ ਨਹੀਂ ਸੀ ਲਾਇਆ ਕਿਉਂਕਿ ਮੇਰੇ ਤੋਂ ਬਣਦੀਆਂ ਵੀ ਨਹੀਂ ਗੀਆਂ, ਮੈਨੂੰ ਉਹਨਾਂ ਦਾ ਤੇਲ ਕੀ ਹੁੰਦਾ ਘਿਓ ਜਿਹਾ ਉਹ ਚੜ੍ਹ ਜਾਂਦਾ ਆ ਤੇ ਦੂਸਰਾ ਸਮੈਲ ਜਿਹੀ ਚੜ੍ਹੀ ਜਾਂਦੀ ਆ ਨਾ ਦੇਸੀ ਘੀ ਦੀ। ਤੇ ਬੱਚਿਆਂ ਲਈ ਬਸ ਚਾਰ ਪਰੌਠੇ ਬਣਾਏ ਸੀਗੇ ਤੇ ਉਹ ਲੈ ਗਏ, ਖਾ ਗਏ ਟਿਫਨ 'ਚ। ਤੇ ਹੁਣ ਆਪਾਂ ਦੇਖਦੇ ਹਾਂ ਜੁਝਾਰ ਲਈ ਥੋੜ੍ਹੇ ਜਿਹੇ ਚੌਲ ਬਣਾਵਾਂਗੇ ਕਿਉਂਕਿ ਆਪਾਂ ਤਾਂ ਰੋਟੀ ਓ ਖਾਵਾਂਗੇ ਨਾ, ਚੌਲ ਨਹੀਂ ਖਾਣੇਗੇ। ਚਲੋ ਜੀ, ਹੁਣ ਮੈਂ ਮਸ਼ੀਨ 'ਚੋਂ ਕੱਪੜੇ ਕੱਢ ਲਵਾਂ, ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਪਾਣੀ ਮੇਰਾ
ਤੇ ਲਓ ਜੀ, ਮਸ਼ੀਨ 'ਚ ਪਹਿਲਾਂ ਜਿਹੜਾ ਗੇੜਾ ਪਾਇਆ ਹੋਇਆ ਸੀ ਉਹ ਕੱਪੜੇ ਆਪਾਂ ਕੱਢ ਲੈਂਦੇ ਹਾਂ ਤੇ ਦੂਸਰੇ ਕੱਢ ਕੇ ਪਾ ਦਿੰਦੇ ਹਾਂ। ਤੇ ਪਹਿਲਾਂ ਮੇਰਾ ਦਿਲ ਨਹੀਂ ਸੀ ਕਰਦਾ ਕੱਪੜੇ ਧੋਣ ਨੂੰ, ਫਿਰ ਮੈਂ ਸੋਚਿਆ ਚਲੋ ਧੋ ਹੀ ਦਿੰਦੀ ਹਾਂ, ਹੈ ਨਾ, ਵੀ ਹੁਣ ਲੱਗਦੇ ਹੱਥ ਕੰਮ ਨਿਬੜ ਜੂਗਾ। ਤੇ ਮੇਰਾ ਦਿਲ ਜਿਹਾ ਨਹੀਂ ਸੀ ਕਰਦਾ ਵੀ ਮੈਂ ਧੋਵਾਂ ਕੱਪੜੇ, ਪਤਾ ਨਹੀਂ ਕਿਉਂ। ਤੇ ਫਿਰ ਧੋਣੇ ਤਾਂ ਪੈਂਦੇ ਹੀ ਆ, ਹੈ ਨਾ। ਤੇ ਫਿਰ ਸ਼ਾਮ ਨੂੰ ਵੀ ਗਰਮੀ ਜਿਹੀ ਜ਼ਿਆਦਾ ਹੋ ਜਾਂਦੀ ਆ, ਫਿਰ ਮੈਂ ਧੋ ਹੀ ਦਿੱਤੇ। ਮੈਂ ਕਿਹਾ ਚਲੋ ਮਸ਼ੀਨ 'ਤੇ ਦੋ ਗੇੜੇ ਹੀ ਹੋਣੇ ਆ ਤੇ ਆਪਾਂ ਧੋਤੇ ਤੇ ਬਸ ਧੋਤੇ ਗਏ, ਸਮਝ ਲਓ ਵੀ ਇੱਕੋ ਗੇੜਾ ਮਸ਼ੀਨ ਦੇ ਵਿੱਚ ਪਾਤਾ ਤੇ ਇੱਕ ਆਪਾਂ ਨੇ ਕੱਢ ਲਿਆ। ਤੇ ਝੋਲ ਕੇ ਹੁਣ ਆਪਾਂ ਮਸ਼ੀਨ 'ਚ ਮੈਂ ਸੁਕਾ ਕੇ ਪਾਉਂਦੀ ਹੁੰਦੀ ਹਾਂ, ਕਦੇ ਵੀ ਉੱਦਾਂ ਨਹੀਂ ਪਾਏ ਹੈਗੇ। ਫਿਰ ਇੱਕ ਮੌਸਮ ਥੋੜ੍ਹਾ ਜਿਹਾ ਬਰਸਾਤੀ ਜਿਹਾ, ਫਿਰ ਸਿੱਲੇ ਸਿੱਲੇ ਜਿਹੇ ਵਧੀਆ ਨਹੀਂ ਲੱਗਦੇ ਗੇ। ਤੇ ਹੁਣ ਜਿਹੜੇ ਬਸ ਥੋੜ੍ਹਾ ਜਿਹਾ ਗੇੜਾ ਦੇ ਕੇ ਮਸ਼ੀਨ 'ਚ ਫਿਰ ਜਲਦੀ ਸੁੱਕ ਜਾਂਦੇ ਆ। ਤੇ ਲਓ ਜੀ, ਕੱਪੜੇ ਆਪਾਂ ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਧੋ ਲਏ। ਤੇ ਵੀਡੀਓ ਮੈਂ ਥੋੜ੍ਹੀ ਜਿਹੀ ਵੀਡੀਓ ਕਲਿੱਪ ਲਈ ਸੀਗੀ ਤੇ ਬਸ ਉਹ ਵੀ ਫਾਸਟ ਕਰ ਲਈ ਆ, ਕਿਉਂਕਿ ਤੁਹਾਨੂੰ ਵੀ ਵੀਡੀਓ ਦੇਖਣੀ ਠੀਕ ਰਹਿੰਦੀ ਆ। ਫਿਰ ਬਾਹਲੀ ਲੰਬੀ ਵੀਡੀਓ ਬਣਾਉਣੀ ਮੈਨੂੰ ਵੀ ਬਹੁਤ ਜ਼ਿਆਦਾ ਔਖੀ ਹੋ ਜਾਂਦੀ ਆ, ਉਹਦੇ ਕਰਕੇ ਫਿਰ ਆਪਾਂ ਥੋੜ੍ਹੀ ਥੋੜ੍ਹੀ ਕਲਿੱਪ ਲੈ ਲੈਂਦੇ ਹਾਂ। ਤੇ ਕੱਪੜੇ ਜਿਹੜੇ ਸੀਗੇ ਉਹ ਸਾਰਿਆਂ ਦੇ ਕਾਫੀ ਦੋ ਦੋ ਤਿੰਨ ਤਿੰਨ ਸੂਟ ਹੋਏ ਜਾਂਦੇ ਆ, ਹੈ ਨਾ, ਹੁਣ ਗਰਮੀ ਕਾਰਨ।
ਸਾਹ ਬੰਦ ਹੋ ਗਿਆ ਉੱਪਰ ਕੱਪੜੇ ਧੋਣ ਦਾ, ਬਿਲਕੁਲ ਵੀ ਹਵਾ ਨਹੀਂ ਲੱਗਦੀ।
ਅੱਜ ਤਾਂ ਥੋੜੇ ਸੀਗੇ, ਪਰਸੋਂ ਧੋ ਲਏ ਸੀ। ਕੱਲ ਧੋਤੇ ਸੀਗੇ, ਪਰਸੋਂ ਪਰਸੋਂ ਧੋਤੇ ਸੀ, ਕੱਲ ਨਹੀਂ ਧੋਤੇ ਗਏ। ਆਏ ਓਏ ਰੱਬਾ, ਕੀ ਕਰੂ ਬੰਦਾ। ਡੇਢ ਵੱਜ ਗਿਆ। ਮੈਂ ਦੁਪਹਿਰ ਦੀ ਹੁਣ ਤਿਆਰੀ ਕਰੀਏ, ਚੌਲ ਬਣਾਉਣੇ ਆ ਥੋੜੇ। ਦੁਪਹਿਰ ਦਾ ਖਾ ਕੇ ਆਥਣ ਦੀ ਫਿਕਰ, ਆਥਣ ਦਾ ਖਾ ਕੇ ਫੇਰ ਸਵੇਰ ਦੀ। ਸਾਡੀ ਔਰਤਾਂ ਦੀ ਜ਼ਿੰਦਗੀ ਤਾਂ ਫਿਕਰਾਂ 'ਚ ਹੀ ਲੰਘ ਜਾਂਦੀ ਹੈ, ਉਹ ਵੀ ਆਹੀ ਖਾਣ ਪੀਣ ਦੇ ਮਾਮਲੇ 'ਚ। ਹਾਏ ਰੱਬਾ, ਦਿਲ ਤਾਂ ਚਾਹ ਪੀਣ ਨੂੰ ਕਰਦਾ, ਪਰ ਪੀਣੀ ਨੀ ਗੀ, ਗਾਲਾਂ ਪੈਂਦੀਆਂ, ਕਹਿੰਦੇ ਚਾਹ ਫੇਰ ਪੀਣ ਲੱਗ ਗਈ, ਕਹਿੰਦੇ ਥੋੜੇ ਕੁ ਦਿਨ ਛੱਡਦੀ ਆ ਫੇਰ ਉਹੀ ਹਾਲ ਹੀਲੇ। ਅੰਦਰ ਚੱਲਦੇ ਆ, ਦੋ ਕੁ ਮਿੰਟ ਏਸੀ 'ਚ ਬੈਠਦੇ ਆ, ਫੇਰ ਬਣਾਉਂਦੇ ਆ ਆਪਾਂ ਚੌਲ। ਹਲੇ ਪੌਣੇ ਦੋ ਹੋਏ ਆ, ਫਿਰ ਠੰਡੇ ਹੋ ਜਾਣਗੇ, ਝਾਰ ਆਉਂਦੇ ਨੂੰ ਵਧੀਆ ਨਹੀਂ ਲੱਗਣਗੇ, ਫੇਰ ਬਣਾਉਣੇ। ਕੀ ਲਾਇਆ ਤੁਸੀਂ, ਪੱਖਾ ਕਿ ਏਸੀ? ਥੱਲੇ ਇੰਨਾ ਢੇਰ ਕੱਪੜਿਆਂ ਦਾ ਪਿਆ, ਤੈਹਾਂ ਲਾਉਣੀਆਂ ਨੇ। ਹਾਏ ਰੱਬਾ, ਕੱਪੜੇ, ਦਾਲ, ਰੋਟੀ, ਸਬਜ਼ੀ, ਆਹੀ ਕੁਛ ਨਹੀਂ ਮੁੱਕਦਾ ਗਾ ਸਾਡਾ ਤਾਂ, ਹਨਾ। ਬੰਦਿਆਂ ਨੂੰ ਵਧੀਆ ਮੌਜਾਂ, ਕੱਪੜੇ ਪ੍ਰੈਸ ਕਰ, ਕੱਪੜੇ ਪ੍ਰੈਸ ਕਰ ਲਓ। ਆਏ ਰੱਬਾ, ਥੱਕ ਗਈ ਮੈਂ ਤਾਂ। ਤੁਹਾਨੂੰ ਕੀ ਹੋ ਗਿਆ, ਬੋਲਦੇ ਨੀ?
ਬੰਦਿਆਂ ਨੂੰ ਪੁੱਛਣੇ।
ਗੁੱਸਾ ਕਰ ਗੁੱਸਾ ਕਰਕੇ ਬੰਦਿਆਂ ਨੂੰ ਮੌਜਾਂ ਨੇ। ਮੈਂ ਬੰਦਿਆਂ ਨੂੰ ਆਹ ਤਾਂ ਨਹੀਂ ਫਿਕਰ ਹੁੰਦੀ ਵੀ ਅੱਜ ਕੀ ਬਣਾਉਣਾ ਆ, ਹਨਾ। ਤੇ
ਘਰ ਵਾਲੀ ਨੇ ਕਹਿ ਦੇਣਾ ਜੀ, ਅੱਜ ਕੀ ਬਣਾਈਏ ਜੀ, ਲੈ।
ਆਹੋ, ਫਿਰ ਵੀ ਬੰਦਿਆਂ ਨੂੰ ਕਿੱਥੇ ਫਿਕਰ ਹੁੰਦੀ ਆ ਇਹੋ ਜਿਹੇ ਕਿਸੇ ਗੱਲ ਦੀ, ਕੋਈ ਫਿਕਰ
ਹੈਂ, ਵਿੱਚੇ ਤਾਂ ਜੇਬ ਖਰਚੇ ਦੀ ਫਿਕਰ ਹੋ ਗਈ, ਵਿੱਚੇ ਸਬਜ਼ੀ ਦੀ ਫਿਕਰ ਹੋ ਗਈ ਵੀ ਕਿਹੜੀ ਲੈ ਕੇ ਆਵਾਂ। ਦੋ ਫਿਕਰਾਂ ਇਕੱਠੀਆਂ ਦੇ ਤੀਆਂ।
ਜੇਬ ਖਰਚ। ਮੈਂ ਤਾਂ ਮੁੱਲ ਦੀ ਸਬਜ਼ੀ ਖਾਂਦੀ ਨੀ ਗੀ, ਅਸੀਂ ਤਾਂ ਖਾਂਦੇ ਨੀ।
ਦੋ ਫਿਕਰਾਂ ਇਕੱਠੀਆਂ ਦੇਤੀਆਂ ਨਾ।
ਦੋ ਦੋ ਫਿਕਰਾਂ ਫਿਰ ਪੈਂਦਾ, ਤੁਸੀਂ ਫਿਕਰਾਂ ਲੈ ਕੇ ਹੀ ਨਾ ਆਉਂਦੇ। ਜੇ ਤੁਸੀਂ ਫਿਕਰਾਂ ਲਿਆਂਦੀਆਂ, ਵਿਆਹ ਕਰਾਇਆ ਤਾਂ ਫਿਕਰਾਂ ਪਈਆਂ ਤੁਹਾਨੂੰ। ਹੂੰ ਆ ਦੇਖ ਲਓ, ਲੜਦੇ ਆ ਮੇਰੇ ਨਾਲ।
ਅਸੀਂ ਕਿਸੇ ਨਾਲ ਨਹੀਂ ਲੜਦੇ।
ਮੈਂ ਦੂਜਾ ਫੋਨ ਕਿੱਥੇ ਆ?
ਤੇ ਲਓ ਜੀ, ਦੋ ਵੱਜ ਗਏ ਸੀਗੇ, ਇਹ ਚਲੇ ਗਏ ਜਿਹਾਨ ਨੂੰ ਲੈਣ ਤੇ ਮੈਂ ਲੱਗ ਗਈ ਚੌਲਾਂ ਨੂੰ ਤੜਕਾ ਲਾਉਣ ਚ। ਤੜਕਾ ਆਪਾਂ ਲਾਵਾਂਗੇ ਤੜਕਾ ਆਪਾਂ ਲਾਵਾਂਗੇ ਬਸ ਜੀਰਾ ਪਾ ਕੇ, ਹੋਰ ਕੁਛ ਨਹੀਂ ਪਾਉਣਾ ਹੈਗਾ। ਜੁਝਾਰ ਨੂੰ ਜੀਰੇ ਵਾਲੇ ਜਿਹੜੇ ਚੌਲ ਆ ਉਹ ਪਸੰਦ ਆ, ਅਤੇ ਪਿਆਜ਼ ਵਿੱਚ ਨਹੀਂ ਪਾਉਣੇਗੇ, ਉਹਦੇ ਜੋਗੇ ਹੀ ਬਣਾਉਣੇ ਆ ਬਸ ਥੋੜ੍ਹੇ ਜਿਹੇ ਸਾਡੇ ਲਈ। ਮੈਂ ਨਾ ਰੋਟੀਆਂ ਪਹਿਲਾਂ ਬਣਾ ਕੇ ਰੱਖੀਆਂ ਹੋਈਆਂ ਨੇ, ਉਹ ਦਾਲ ਵਾਲੀਆਂ, ਆਟਾ ਜਿਹੜਾ ਥੋੜ੍ਹਾ ਜਿਹਾ ਵੱਧ ਗੁੰਨਿਆ ਗਿਆ ਸੀ, ਜਿਹੜਾ ਦਾਲ ਵਾਲਾ ਆਟਾ ਸੀ, ਉਹਦੀਆਂ ਫਿਰ ਮੈਂ ਸਾਰੇ ਦੀਆਂ ਰੋਟੀਆਂ ਬਣਾ ਲਈਆਂ। ਮੈਂ ਕਿਹਾ ਚਲੋ ਆਪਾਂ ਖਾ ਲਾਂਗੇ, ਅਤੇ ਜੁਝਾਰ ਕਹਿ ਕੇ ਗਿਆ ਸੀ ਮੈਂ ਚੌਲ ਖਾਣੇ ਆ, ਉਹਦੇ ਲਈ ਚੌਲ ਬਣਾ ਤੇ। ਅਤੇ ਫਿਰ ਰੋਟੀਆਂ ਬੇਕਾਰ ਜਾਂਦੀਆਂ, ਅਤੇ ਨਾਲੇ ਹੁਣ ਆਪਾਂ ਰੋਟੀ ਖਾ ਲਾਂਗੇ, ਮੱਖਣ ਦੇ ਨਾਲ ਖਾਵਾਂਗੇ। ਅਤੇ ਨਾਲ ਹੀ ਮੈਂ ਚਾਹ ਵੀ ਬਣਾ ਲਈ ਸੀਗੀ ਚੌਲਾਂ ਨੂੰ ਤੜਕਾ ਲਾਉਂਦੇ ਲਾਏ ਤੋਂ ਬਾਅਦ, ਅਤੇ ਨਾਲ ਦੀ ਨਾਲ ਮੈਂ ਭਾਂਡੇ ਚਿਣਤੇ ਸਾਰੇ, ਅਤੇ ਨਾਲੇ ਆਪਣਾ ਕਿਚਨ ਜਿਹੜਾ ਕਲੀਨ ਹੋ ਗਿਆ, ਅਤੇ ਨਾਲ ਦੀ ਨਾਲ ਚੌਲਾਂ ਨੂੰ ਤੜਕਾ ਲੱਗ ਗਿਆ।
ਇਹ ਅੱਜ ਕੀ ਮਿਲ ਗਏ ਤੀ ਤੇਰੇ ਹੀਰੇ ਮੋਤੀ ਲੈ ਕੇ ਜਾਣੇ ਸੀ ਇਹਨੇ ਅੱਜ। ਕੀ ਸੀਗਾ ਮੈਨੂੰ ਵੀ ਦਿਖਾ ਦੇ ਕਿ ਮੈਡਮ ਨੂੰ ਦੇ ਆਇਆ। ਮੈਡਮ ਨੂੰ ਦੇ ਆਇਆ। ਆ ਕੀ ਹੋ ਗਿਆ ਬਾਂਹ ਤੇ? ਤੌਬਾ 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 ਤੌਬਾ,
ਹੂੰ ਹੂੰ ਹੂੰ।
ਹੁਸਨ ਤੇਰਾ ਤੌਬਾ ਤੌਬਾ, ਗਰਮੀ ਤੌਬਾ ਤੌਬਾ। ਇਹ ਵੀ ਸਜ਼ਾ ਹੀ ਹੁੰਦੀ ਆ ਗਰਮੀ 'ਚ।
ਮੁਝੇ ਚਲਾ ਕੇ ਤੱਕ ਦੇਖ ਤਾਂ
ਚਲਾਇਆ ਹੀ ਨਹੀਂ ਮੈਂ ਤਾਂ।
ਚਲੋ ਡੈਡੀ ਤੇਰੇ ਕਰਤਾ।
ਅੱਛਾ ਉਦੋਂ ਹੀ ਚਲਾ ਲਿਆ ਕਰਾਂ।
ਹਾਂ, ਹੋਰ ਲਾ ਦੇਗਾ।
ਸਵੇਰੇ ਤੁਸੀਂ ਏਸੀ ਬੰਦੇ ਨਹੀਂ ਕਰਕੇ ਗਏ ਸੀ, ਚੱਲਦਾ ਸੀ।
ਹਾਂ ਹਾਂ ਹਾਂ। ਕਿਹਨੇ ਕੀਤਾ?
ਮੈਂ ਤੇਰੇ ਘਰੇ ਆਉਂਦੇ ਹੀ ਕਰਤਾ ਦੀ ਖਾਨੀ, ਤੂੰ ਘਰੇ ਸੀਗਾ ਨਾ। ਹਾਏ ਹਾਏ, ਦਹੀਂ ਚੌਲ ਖਾਊਗਾ ਝੁਝਾਰ। ਹਾਏ ਕਿੰਨੀ ਗਰਮੀ ਆ, ਔਖੇ ਪਸੀਨਾ ਆਈ ਜਾਂਦਾ। ਲੈ ਬੱਚੇ ਉੱਠ ਕੇ ਬੈਠ ਪਹਿਲਾਂ, ਲੋਟ ਹੋ ਗਏ। ਜਾਮਣ ਦਾ ਟੇਸਟ ਖੱਟਾ ਖੱਟਾ ਕਾਹਤੇ ਹੁੰਦਾ? ਹੂੰ ਯਾਰ ਤੈਨੂੰ ਟੇਸਟੀ ਲੱਗਦੀਆਂ? ਮੈਨੂੰ ਨਹੀਂ ਉਹਨੀਆਂ ਟੇਸਟੀ ਲੱਗਦੀਆਂ। ਮੈਂ ਚੁੰਨੀ ਮੱਦਤੀ ਹੋ, ਇਹਨਾਂ ਦਾ ਤਾਂ ਕਲਰ ਵੀ ਨਹੀਂ ਲਹਿੰਦਾ। ਹਟ ਜਾ।
ਕਿਹੜੀ ਖਰਾਬ ਚਮਚ ਉਹ ਤਾਂ ਦੇ ਵਿੱਚ ਹੀ।
ਹੂੰ ਹੂੰ ਰੰਗ।
ਤੇ ਲਓ ਜੀ, ਹੁਣ ਵਾਰੀ ਆ ਗਈ ਆਪਾਂ ਕਮੈਂਟਸ ਪੜ੍ਹਨ ਦੀ, ਉਹ ਪੜ੍ਹਦੇ ਹਾਂ। ਸਭ ਤੋਂ ਪਹਿਲਾਂ ਮੰਨੂ ਗਰੇਵਾਲ ਦੀਦੀ ਕਹਿੰਦੇ ਆ, ਹਾਰਟ ਦਿੰਦੇ ਆ, ਨਾਲ ਕਹਿੰਦੇ ਆ ਸਤਿ ਸ਼੍ਰੀ ਅਕਾਲ ਭੈਣੇ, ਹਾਂਜੀ ਸਾਨੂੰ ਵਧੀਆ ਲੱਗਦੀਆਂ ਨੇ ਤੁਹਾਡੀ ਵੀਡੀਓ, ਆਪ ਦੀ ਵਾਹਿਗੁਰੂ ਜੀ ਮਿਹਰ ਕਰਨ। Thank you so much Mannu Grewal ਦੀਦੀ, thank you thank you thank you so much, ਦਿਲ ਤੋਂ ਧੰਨਵਾਦ ਤੁਹਾਡਾ ਬਹੁਤ ਬਹੁਤ। ਤੇ ਹਾਂਜੀ, ਉਸ ਤੋਂ ਬਾਅਦ ਸਿੰਘ ਬਲਜੀਤ ਐਡੀ ਤੋਂ ਕਮੈਂਟਸ ਆਏ ਆਪਾਂ ਨੂੰ, ਕਹਿੰਦੇ ਵੈਰੀ ਨਾਈਸ, thank you ਜੀ, thank you so ਮੱਚ। ਉਸ ਤੋਂ ਬਾਅਦ ਆਪਣੇ ਇਹਨਾਂ ਨੇ ਜੁਆਇਨਿੰਗ ਬਟਨ 'ਤੇ ਜੁਆਇਨਿੰਗ ਵੀ ਕੀਤਾ ਹੋਇਆ, ਚੈਨਲ ਨੂੰ ਜੁਆਇਨ ਕੀਤਾ ਅਤੇ ਐਡੀ ਹੈਗੀ ਇੱਥੇ ਸ਼ੋਅ ਨਹੀਂ ਕਰਾ ਰਹੀ, ਵੈਸੇ ਉਹਨਾਂ ਦੀ ਐਡੀ ਮੈਨੂੰ ਯਾਦ ਆ, ਗੱਗੂ ਨਾਂ ਤੋਂ ਸ਼ਾਇਦ, ਗੱ ਗੱਗੀ ਨਾਂ ਤੋਂ ਐਡੀ ਆ, ਹਾਂ। ਅਤੇ ਉਹਨਾਂ ਨੇ ਵੀ ਹਾਰਟ ਦਿੱਤੇ ਨੇ, thanks so ਮੱਚ। ਅਤੇ ਉਸ ਤੋਂ ਬਾਅਦ ਬੇਅੰਤ ਵੀਰ ਆ ਜਾਂਦਾ, very nice, thank you so much ਵੀਰੇ। ਅਤੇ ਫਿਰ ਉਸ ਤੋਂ ਬਾਅਦ ਆਉਂਦੇ ਆ ਲਵਪ੍ਰੀਤ। ਲਵਪ੍ਰੀਤ ਮੋਜੀ ਦੇ ਕੇ ਕਹਿੰਦੇ ਆ ਨਾਈਸ ਜੀ, thank you so much love. ਅਤੇ ਉਸ ਤੋਂ ਬਾਅਦ ਮੰਨੂ ਗਰੇਵਾਲ ਦੀਦੀ ਕਹਿੰਦੇ ਨੇ nice dance, well done, thank you thank you so much, ਸਾਰਿਆਂ ਦਾ ਬਹੁਤ ਬਹੁਤ thanks. ਅਤੇ ਇਹ ਸੀਗੀ ਆਪਣੀ ਰਾਤ ਵਾਲੀ ਵੀਡੀਓ ਅਤੇ ਇਹ ਸੀਗੇ ਆਪਣੀ ਰਾਤ ਵਾਲੀ ਵੀਡੀਓ ਦੇ ਕਮੈਂਟਸ, ਜਿਹੜਾ ਤੁਸੀਂ ਕੱਲ੍ਹ ਵਲੋਗ ਦੇਖਿਆ ਉਹਦੇ ਕਮੈਂਟਸ ਸੀਗੇ। Thank you so ਮੱਚ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਇੰਨੇ ਪਿਆਰੇ ਕਮੈਂਟਸ ਕਰਨ ਲਈ। ਅਤੇ ਹਾਂਜੀ, ਤੁਸੀਂ ਸਾਰੇ ਜਾਣੇ ਜਿੰਨੀ ਵੀ ਵੀਡੀਓ ਦੇਖਦੇ ਹੁੰਦੇ ਹੋ, ਤੁਸੀਂ ਕਮੈਂਟਸ ਕਰਿਆ ਕਰੋ। ਜਿੰਨੇ ਸਾਰੇ ਜਾਣੇ ਆਪਣੀ ਵੀਡੀਓ ਵਾਚ ਕਰਦੇ ਆ, ਸਾਰੇ ਜਾਣੇ ਕਮੈਂਟਸ ਕਰਿਆ ਕਰੋ, ਆਪਾਂ ਸਾਰਿਆਂ ਦਾ ਨਾਮ ਬੋਲਿਆ ਕਰਾਂਗੇ, ਬਹੁਤ ਵਧੀਆ ਲੱਗਦਾ ਆ। ਅਤੇ ਜਦੋਂ ਤੁਸੀਂ ਵੀਡੀਓ ਦੇਖਦੇ ਹੋ ਅਤੇ ਦੇਖ ਕੇ ਆਪਦੇ ਜੋ ਵੀ ਤੁਹਾਨੂੰ ਫੀਲ ਕਰਦੇ ਹੋ ਹੈ ਨਾ, ਤੁਸੀਂ ਕਮੈਂਟਸ ਕਰਦੇ ਹੋ, ਬਹੁਤ ਵਧੀਆ ਲੱਗਦਾ ਆ। ਪਲੀਜ਼ ਕਮੈਂਟਸ ਕਰਦੇ ਰਿਹਾ ਕਰੋ। ਅਤੇ ਹੁਣ ਮੈਂ ਲਾਉਂਗੀ ਆ ਕੱਪੜਿਆਂ ਦੀਆਂ ਤਹਿਵਾਂ। ਅਤੇ ਕੱਪੜੇ ਜ਼ਿਆਦਾ ਵੀ ਨਹੀਂ ਸੀਗੇ, ਪਤਾ ਨਹੀਂ ਖਲਾਰਾ ਜਿਹਾ ਗਰਮੀ 'ਚ ਦੇਖ ਦੇਖ ਕੇ ਘਬਰਾਹਟ ਜਿਹੀ ਹੋਈ ਜਾਂਦੀ ਆ ਹੈ ਨਾ, ਇਹੋ ਜਿਹਾ ਖਲਾਰਾ ਜਿਹਾ ਦੇਖ ਕੇ ਮੈਨੂੰ ਤਾਂ ਬਹੁਤ ਜ਼ਿਆਦਾ ਹੁੰਦੀ ਆ, ਤੁਹਾਨੂੰ ਵੀ ਹੁੰਦੀ ਹੋਣੀ ਆ ਹੈ ਨਾ। ਅਤੇ ਇਹਨਾਂ ਕੱਪੜਿਆਂ ਦੇ ਵਿੱਚ ਮੇਰੇ ਕੱਪੜੇ ਵੱਧ ਸੀਗੇ, ਬੱਚਿਆਂ ਦੇ ਟੀ ਸ਼ਰਟ ਸੀ, ਮੇਰੇ ਸੂਟ ਵੱਧ ਸੀਗੇ ਹੈ ਨਾ, ਅਤੇ ਮੇਰੇ ਕੱਪੜੇ ਵੱਧ ਹੋ ਜਾਂਦੇ ਆ। ਅਤੇ ਹੁਣ ਦੋ ਦੋ ਚੈਨਲਸ 'ਤੇ ਵੀਡੀਓ ਬਣਾਉਣੀ ਹੁੰਦੀ ਆ, ਉਹਦੇ ਕਰਕੇ ਨਾ ਵੱਧ ਹੋ ਜਾਂਦੇ ਨੇ, ਫਿਰ ਉਹਦੇ ਲਈ ਵੀ ਸੂਟ ਚੇਂਜ ਕਰਨਾ ਪੈਂਦਾ ਆ। ਅਤੇ ਪੈਂਦੇ ਹੈ ਨਹੀਂ ਗੇ ਸੂਟ ਸਾਟ ਮੇਰੇ ਤੋਂ ਜ਼ਿਆਦਾ ਨਹੀਂ ਪੈਂਦੇ ਗੇ, ਗਰਮੀ ਬਹੁਤ ਜ਼ਿਆਦਾ ਲੱਗਦੀ ਆ ਮੈਨੂੰ, ਪਤਾ ਨਹੀਂ ਮੈਂ ਹੀ ਗਰਮੀ ਜ਼ਿਆਦਾ ਮੰਨਦੀ ਆ ਅਤੇ ਸਾਰੇ ਕਹਿੰਦੇ ਨੇ ਨਹੀਂ ਗਰਮੀ ਹੈਗੀ ਆ। ਹਾਂਜੀ, ਮੰਨ ਲੈਂਦੇ ਹਾਂ ਗਰਮੀ ਹੈਗੀ ਆ, ਬਹੁਤ ਜ਼ਿਆਦਾ ਗਰਮੀ ਆ, ਮੈਨੂੰ ਤਾਂ ਬਹੁਤ ਜ਼ਿਆਦਾ ਲੱਗੀ ਜਾਂਦੀ ਹੈ। ਅਤੇ ਇੱਥੇ ਮੈਂ ਹਜ਼ਾਰ ਨੂੰ ਬੋਲਦੀ ਵੀ ਸੀਗੀ ਵੀ ਏ ਸੀ ਉਹਨੇ ਪਤਾ ਨਹੀਂ ਵੱਧ 'ਤੇ ਕੀਤਾ ਹੋਇਆ ਸੀ, ਪਤਾ ਨਹੀਂ ਘੱਟ 'ਤੇ, ਇੱਦਾਂ ਕੁਛ ਸੀਗਾ। ਮੈਂ ਉਹਨੂੰ ਕਹਿੰਦੀ ਸੀਗੀ ਵੀ ਸਹੀ ਕਰਕੇ ਲਾ ਲਾ, ਪਸੀਨਾ ਜਿਹੜਾ ਵਾਰ-ਵਾਰ ਆਈ ਜਾਂਦਾ ਆ। ਅਤੇ thank you so ਮੱਚ ਤੁਹਾਡਾ ਸਾਰਿਆਂ ਦਾ, ਅਤੇ ਚੈਨਲ ਦੇ ਨਾਲ ਜੁੜੇ ਰਿਹਾ ਕਰੋ ਅਤੇ ਤੁਹਾਨੂੰ ਆਪਾਂ ਵਧੀਆ ਵਧੀਆ ਵੀਡੀਓਜ਼ ਬਣਾ ਕੇ ਕੋਸ਼ਿਸ਼ ਕਰਦੇ ਆ ਵੀ ਵੀਡੀਓ ਬਣਾ ਕੇ ਡੇਲੀ ਅਪਲੋਡ ਕਰਦੇ ਰਹੀਏ, ਠੀਕ ਹੈ ਜੀ। ਅਤੇ thank you ਇੱਕ ਵਾਰੀ ਫਿਰ ਤੋਂ ਤੁਹਾਡਾ ਸਾਰਿਆਂ ਦਾ ਇੰਨੇ ਪਿਆਰੇ ਕਮੈਂਟਸ ਕਰਨ ਲਈ। ਅਤੇ ਮੈਂ ਲਾਉਂਗੀ ਹੁਣ ਕੱਪੜਿਆਂ ਦੀਆਂ ਤਹਿਾਂ, ਅਤੇ ਮੇਰੇ ਦਿਮਾਗ ਦੇ ਵਿੱਚ ਚੱਲੀ ਜਾਂਦਾ ਸੀ ਵੀ ਮੈਂ ਕੀ ਦਾਲ ਸਬਜ਼ੀ ਬਣਾਵਾਂ, ਕੀ ਬਣਾਵਾਂ। ਬਸ ਮੈਂ ਸੋਚਦੀ ਸੋਚਦੀ ਨੇ ਕੱਪੜਿਆਂ ਦੀਆਂ ਤਹਿਵਾਂ ਲਾਤੀਆਂ ਅਤੇ ਉਸ ਤੋਂ ਬਾਅਦ ਮੈਨੂੰ ਫਿਰ ਵੀ ਪਤਾ ਨਹੀਂ ਲੱਗਿਆ ਮੈਂ ਕੀ ਬਣਾਵਾਂ।
ਛੇ ਵੱਜਣ ਵਾਲੇ ਹੋ ਗਏ, ਮੈਨੂੰ ਹਾਲੇ ਤੱਕ ਦਿਮਾਗ 'ਚ ਘੰਟੀ ਨਹੀਂ ਵੱਜੀ ਮੇਰੇ 'ਚ ਵੀ ਕੀ ਬਣਾਉਣਾ ਹੈ ਦਾਲ ਪਾਣੀ, ਕੀ ਬਣਾਵਾਂ। ਜੇ ਥੋੜ੍ਹੀਆਂ ਭਿੰਡੀਆਂ ਪਈਆਂ, ਜੇ ਮੈਂ ਉਹ ਬਣਾਉਣੀ ਆ ਫਿਰ ਨਿਆਣਿਆਂ ਨੇ ਪਤਾ ਕੀ ਕਹਿਣਾ, ਪਰਮ ਨੇ ਤਾਂ ਪੱਕਾ ਕਹਿਣਾ ਬਣਾ ਲੈ ਭਰਿੰਡੇ।
ਉਹਨਾਂ ਨੂੰ ਗੱਟੇ ਭੁੰਨਦੇ,
ਹੂੰ ਉਹਨਾਂ ਨੂੰ ਇਕੱਠੇ ਭੁੰਨਦੇ, ਆਪਾਂ ਨੂੰ ਭਿੰਡੀਆਂ ਭੁੰਨਦੇ ਹੈ, ਉਹਨਾਂ ਨੂੰ ਇਕੱਠੇ ਹੀ ਭੁੰਨਦੇ,
ਮੈਨੂੰ ਕਹਿੰਦੇ ਕੀ
ਉਹਨਾਂ ਨੂੰ ਇਕੱਠੇ ਭੁੰਨਦੇ। ਮੈਂ ਵੀ ਕਿਹਾ ਮੈਨੂੰ ਕਿਹਦਾ ਫੋਨ ਆ ਗਿਆ।
ਕੀ ਅੱਜ ਇਹਦਾ
ਤੁਹਾਡੇ ਨਾਲ ਤਾਂ ਆਹ ਚੰਗੇ, ਤੁਸੀਂ ਤਾਂ ਕਰਿਆ ਹੋਇਆ ਵੀ ਨਹੀਂ ਚੱਕਦੇ। ਤੇਰੇ ਨਾਲੋਂ ਤਾਂ ਮੇਰੇ ਕੰਪਨੀ ਵਾਲੇ ਚੰਗੇ, ਮੈਨੂੰ ਫੋਨ ਤਾਂ ਕਰ ਲੈਂਦੇ ਆ, ਇਹ ਤਾਂ ਕਰਿਆ ਹੋਇਆ ਵੀ ਨਹੀਂ ਚੱਕਦੇ।
ਕਿਹਦਾ ਕਿਹਦਾ ਫੋਨ?
ਲੈ ਫੜਾ, ਤੂੰ ਵੀ ਗੱਲ ਕਰ ਲੈ, ਮਾਸੀ ਆ ਤੇਰੀ, ਮਾਸੀ ਆ ਤੇਰੀ ਫੋਨ ਤੇ।
ਕੰਪਨੀ ਬਾਗ
ਤੇਰੇ ਨਾਲ ਤਾਂ ਕੰਪਨੀ ਵਾਲੇ ਚੰਗੇ ਜਿਹੜੇ ਦਿਹਾੜੀ 'ਚ ਸੌ ਫੋਨ ਕਰ ਲੈਂਦੇ ਆ।
ਵਧੀਆ
ਹੂੰ ਮੈਂ ਚੋਵਾਂ ਹੁਣ ਤਾਂ ਲਾਈਟ ਆ ਗਈ।
ਜਾਣਦੀ ਆ ਤੈਨੂੰ ਕੰਪਨੀ।
ਤਿੱਖੀ ਆ ਗਈ। ਹਾਂ
ਤੇ ਤਿੱਖੀ ਨੂੰ ਕਾਲਜ ਹੋਈ ਪਈ ਆ।
ਤਿੱਖੀ ਲੱਸੀ ਬਣਾ ਦਿੰਦੇ।
ਮਿੱਟੀ ਦੇ ਪਤਾ ਨਹੀਂ ਲੱਗਿਆ।
ਹਾਏ ਰੱਬਾ। ਹਾਂ ਫਫੜੇ ਖਾਣੇ ਨੇ ਲਿਆ ਹੋਇਆ।
ਮਾੜਾ ਜਿਹਾ ਲਾਗੇ ਤਾਂ ਸਹੀ।
ਆਹੋ ਜੇ ਇਹ ਦੁੱਧ ਲਾਉਂਦੀ ਆ ਤਾਂ ਮੈਂ ਚੋ ਲੈਂਦੀ। ਹਾਲੇ ਮੇਰਾ ਕੰਮ ਆਪਦਾ ਸਾਰਾ ਰਹਿੰਦਾ, ਮੈਨੂੰ ਸਮਝ ਹੀ ਨਹੀਂ ਲੱਗੀ ਮੈਂ ਉਰੇ ਨੂੰ ਆ ਗਈ। ਮੈਂ ਤਾਂ ਤਿੱਖੀ ਦੀ ਵੀਡੀਓ ਬਣਾਉਣ ਆਈ। ਕਿੱਥੇ ਖੋ ਗਿਆ? ਲੈ ਇਹਨੂੰ ਮੇਰੇ ਕੱਪੜੇ ਖਾਣ ਤੱਕ ਹੁੰਦਾ ਵੀ ਕੱਪੜੇ ਖਾ ਲਏ।
ਓਏ ਉਹ ਮਾਰਨਾ ਹੁੰਦੀ ਹੈ ਨਾ।
ਮੈਂ ਕਿਹੜਾ ਦੀ ਆਪਣੀ ਕੋਈ ਟੱਕਰ ਸੁਣਿਆ ਹਨਾ, ਉਹਦੀ ਜਵਾਬ ਦੀ ਪੌੜੀ ਪੜ ਗਈ।
ਮੈਂ ਤਾਂ ਫੋਨ ਕਰਨਾ ਸੀ ਵੀਰੇ ਨੂੰ ਵੀ ਜਲਦੀ ਆ ਜਾ, ਦਵਾਈ ਲੈਣ ਚੱਲੀਏ।
ਕਿਉਂ?
ਪਤਾ ਨਹੀਂ ਗਾ ਤੇ ਕੁਛ ਠੀਕ ਠੀਕ ਜਿਹਾ ਨਹੀਂ ਲੱਗਦਾ। ਇੱਕ ਆ
ਅੱਜ ਘੁੰਮਾਂਗੇ ਜੀ ਬਾਜ਼ਾਰ।
ਬਾਜ਼ਾਰ, ਹਾਂ ਮੈਂ ਤਾਂ ਤਾਂ ਦਵਾਈ ਲੈ ਕੇ ਆਉਂਦੀ, ਨਿੱਕੀ ਹੁੰਦੀ ਬਿਮਾਰ ਹੁੰਦੀ ਹੁੰਦੀ ਸੀ, ਮੈਂ ਆਪਦੇ ਡੈਡੀ ਨੂੰ ਕਹਿੰਦੀ ਹੁੰਦੀ ਸੀ ਵੀ ਜੇ ਤੁਸੀਂ ਮੈਨੂੰ ਫਰਾਕ ਲੈ ਕੇ ਦਓਗੇ ਮੈਂ ਤਾਂ ਦਵਾਈ ਲੈ ਕੇ ਆਉਂਗੀ, ਜੇ ਮੈਂ ਜੁੱਤੀ ਲੈ ਕੇ ਦਓਗੇ।
ਬਟੂਆ ਚੱਕ ਲਈ ਆਪ।
ਅੱਛਾ ਮੈਨੂੰ ਕਹਿੰਦੇ ਆਪਦਾ ਬਟੂਆ ਚੱਕ ਲਈ, ਫਿਰ ਮੈਂ ਤੁਹਾਡੇ ਨਾਲ ਜ਼ਰੂਰ ਜਾਊਂਗੀ, ਫਿਰ ਤਾਂ ਮੈਂ ਕੱਲ ਨੂੰ ਜਾ ਕੇ ਆਪੇ ਹੀ ਲੈ ਆਊਂ, ਠੀਕ ਆ?
ਨਾ ਲੈ ਮੈਂ
ਨਾ ਰਹਿਣ ਦੋ, ਫਿਰ ਕੀ ਲੋੜ ਆ, ਇੱਥੋਂ ਮੈਂ ਉਹ ਤੇ ਜਾਊਂਗੀ ਆਟੋ ਤੇ, ਯਾਰ ਕਹਿੰਦਾ ਹੁੰਦਾ ਮੰਮਾ ਆਟੋ ਬੁਲਾ ਕੇ ਉਹਦੇ ਤੇ ਚੱਲ ਜਾਓ। ਹੂੰ
ਮਿੱਟੀ ਨੂੰ ਲੈ ਜੀ ਉੱਤੇ ਬਹਿ ਕੇ ਚਲੇ ਗਏ।
ਆਓ ਮਿੱਠੀ ਦੇ ਉੱਤੇ ਬਹਿ ਕੇ ਚੱਲ ਜਾਊਂਗਾ। ਮਿੱਠੀਏ ਅੱਜ ਸਵੇਰ ਦੀ ਤੁਹਾਨੂੰ ਮਿੱਠੀ ਦੀ ਗੱਲ ਦੱਸਾਂ, ਮਿੱਠੀ ਜਦੋਂ ਮੈਂ ਸਵੇਰੇ ਉੱਠ ਕੇ ਨਾ ਅੰਦਰੋਂ ਆਉਂਦੀ ਉਹ ਸੀਗੀ, ਹਾਲੇ ਉੱਠੀ ਸੁੱਤੀ ਉੱਠ ਕੇ ਜਾਲੀ ਖੋਲੀ ਸੀ, ਇੱਧਰ ਨੂੰ ਬਾਹਰ ਨੂੰ ਆਉਣ ਲੱਗੀ, ਮਿੱਠੀ ਨੇ ਉਦੋਂ ਹੀ ਮੈਨੂੰ ਦੇਖ ਲਿਆ, ਇੰਨਾ ਇਹਨੂੰ ਮੇਰਾ ਪਿਆਰ ਆਇਆ, ਇਹ ਕਰੇ ਆ ਜਾ ਉਰੇ ਉਰੇ ਆ ਜਾ। ਸਵੇਰੇ ਸਵੇਰੇ ਪਾਣੀ ਡੁੱਲਦਾ ਜੁਝਾਰ ਨਹਾ ਰਿਹਾ।
ਆ ਪਾਣੀ ਕਿੱਦਾਂ ਡੋਲਦਾ? ਇੰਨਾ ਪਾਣੀ ਨਾ ਡੋਲ।
ਮਿੱਠੀ ਓਏ ਨਾ ਮੁੰਡੇ, ਇਹਦਾ ਹੱਥ ਮੂੰਹ ਧੋ ਕੇ ਨਿਕਲਿਆ ਜਾ ਨਾ ਕੇ ਲੈ ਆ, ਫਿਰ ਚੱਕ ਲਿਆ।
ਨਾ ਨਾ।